ਸਤਿ ਸ਼੍ਰੀ ਅਕਾਲ। ਨਿੱਕੇ ਹੁੰਦਿਆਂ ਦੀ ਗੱਲ ਐ, ਬੀਜੀ ਦੀ ਮੇਰੀ ਮਾਸੀ ਨਾਲ ਨਾਰਾਜ਼ਗੀ ਹੋ ਗਈ। ਬੋਲ-ਚਾਲ ਬੰਦ ਹੋ ਗਿਆ। ਸਾਨੂੰ ਤਿੰਨਾਂ ਨੂੰ ਸਖ਼ਤ ਹਦਾਇਤ ਹੋ ਗਈ ਕਿ ਜੇ ਉਸ ਘਰੋਂ ਜੇ ਕੋਈ ਭਾਜੀ ਆਵੇ ਤਾਂ ਬਿਲਕੁਲ ਵੀ ਨਹੀਂ ਲੈਣੀ। ਇੱਕ ਵਾਰ ਮਾਂ ਨੂੰ ਲਾਗਲੇ ਪਿੰਡ ਮਕਾਣੇ ਜਾਣਾ ਪੈ ਗਿਆ। ਉਸ ਨੇ ਤੁਰਦੀ ਹੋਈ ਨੇ ਉਹੀ ਹਦਾਇਤ ਇੱਕ ਵਾਰ ਫੇਰ ਦੁਹਰਾਈ। ਓਨੀਂ ਦਿਨੀਂ ਮਾਂ ਜਦੋਂ ਵੀ ਕਿਸੇ ਕਾਰਨ ਦੂਰ ਨੇੜੇ ਜਾਂਦੀ ਤਾਂ ਅਸੀਂ ਤਿੰਨੇ ਭੈਣਾਂ ਭਾਈ ਸਲਾਹ ਕਰਕੇ ਘਰੇ ਕੋਈ ਨਾ ਕੋਈ ਚੀਜ਼ ਜ਼ਰੂਰ ਬਣਾ ਲਿਆ ਕਰਦੇ। ਕਦੀ ਬੰਟੇ ਵਾਲੀ ਬੋਤਲ ਦਾ ਦੁੱਧ ਸੋਡਾ, ਕਦੀ ਗੋਭੀ ਦੇ ਪਕੌੜੇ ਤੇ ਕਦੀ ਪੈਸਿਆਂ ਨਾਲ ਦਾ ਜੁਗਾੜ ਕਰਕੇ ਵੱਡੇ ਹਲ ਅੱਡੇ ਵਾਲੇ ਹਲਵਾਈ ਦੀ ਤਾਜ਼ੇ ਬੇਸਣ ਵਾਲੀ ਬਰਫ਼ੀ। ਅਜੇ ਸਲਾਹ ਬਣ ਹੀ ਰਹੀ ਸੀ ਕਿ ਅਚਾਨਕ ਬੂਹਾ ਖੜਕਿਆ। ਅਗਲੇ ਹੀ ਪਲ ਹੱਸਦੀ ਹੋਈ ਮਾਸੀ ਨੇ ਆਣ ਬਰੂਹਾਂ ਟੱਪੀਆਂ ਤੇ ਸਿਰ 'ਤੇ ਚੁੱਕੀ ਭਾਜੀ ਵਾਲੀ ਗੱਠੜੀ ਵਿਹੜੇ ਦੇ ਐਨ ਵਿਚਕਾਰ ਡਾਹੀ ਸਾਣੀ ਮੰਜੀ 'ਤੇ ਲਿਆ ਢੇਰੀ ਕੀਤੀ। ਵੇਂਹਦਿਆਂ ਵੇਂਹਦਿਆਂ ਹੀ ਸ਼ੱਕਰਪਾਰਿਆਂ, ਮੋਤੀਚੂਰ ਦੇ ਲੱਡੂਆਂ, ਬੂੰਦੀ, ਜਲੇਬੀਆਂ ਤੇ ਸੇਵੀਆਂ ਵਾਲੀ ਲਹਿਰ ਵਹਿ ਗਈ। ਇੰਨਾ ਕੁਝ ਇੱਕੋ ਵਾਰੀ ਅੱਖਾਂ ਸਾਹਮਣੇ ਢੇਰ ਹੋਇਆ ਪਿਆ ਵੇਖ ਕਮਲੇ ਹੋ ਗਏ ਤੇ ਸਵੇਰ ਵਾਲੀ ਦਿੱਤੀ ਹਦਾਇਤ ਭੁੱਲ ਗਏ। ਤਿੰਨਾਂ ਨੇ ਇੱਕ ਦੂਜੇ ਨੂੰ ਪੱਕੀਆਂ ਸਹੁੰਆਂ ਪਵਾ ਦਿੱਤੀਆਂ ਕਿ ਕਿਸੇ ਨੂੰ ਭਿਣਕ ਤੱਕ ਨਹੀਂ ਲੱਗਣ ਦੇਣੀ ਕਿ ਘਰੇ ਅੱਜ ਮਿੱਠੀਆਂ ਰਹਿਮਤਾਂ ਦੀ ਕੋਈ ਵਾਛੜ ਵੀ ਹੋਈ ਏ। ਆਥਣੇ ਜਦੋਂ ਮਾਂ ਵਾਪਸ ਮੜੀ ਮੁੜੀ ਤਾਂ ਚੰਗੇਰ ਵਿੱਚ ਪਕਾ ਕੇ ਰੱਖਿਆ ਰੋਟੀਆਂ ਦਾ ਥੱਬਾ ਤੇ ਪਤੀਲੇ ਵਿੱਚ ਰਿੰਨ੍ਹੀ ਦਾਲ ਦਾਲ ਉਂਝ ਦੀ ਉਂਝ ਪਈ ਦੇਖ ਹੈਰਾਨ ਰਹਿ ਗਈ। ਪੁੱਛ-ਪੁੱਛ ਕਮਲੀ ਹੋ ਗਈ, ਪਰ ਸਹੁੰਆਂ ਪਵਾ-ਪਵਾ ਪੱਕੇ ਕੀਤੇ ਬੁੱਤ ਹੀ ਬਣੇ ਰਹੇ। ਅਖ਼ੀਰ ਇਹ ਸੋਚ ਕੇ ਚੁੱਪ ਕਰ ਗਈ ਕਿ ਸ਼ਾਇਦ ਕੋਲ ਹੀ ਬੰਬੀ 'ਤੇ ਨਿਕਲਦਾ ਗੁੜ ਖਾ-ਖਾ ਰੱਜ ਗਏ ਹੋਣਗੇ। ਅੱਧੀ ਭਾਜੀ ਤਾਂ ਅਸਾਂ ਉਸੇ ਦਿਨ ਹੀ ਮੁਕਾ ਦਿੱਤੀ ਤੇ ਬਾਕੀ ਦੀ ਅਗਲੇ ਦਿਨ ਸਕੂਲ ਜਾਂਦਿਆਂ ਬਸਤਿਆਂ 'ਚ ਪਾਈ ਹੋਈ ਇੰਜ ਉੱਡ ਗਈ ਜਿੱਦਾਂ ਬੁਰਾ ਦਿਨ ਉੱਡਦਾ। ਦੋ ਚਾਰ ਦਿਨ ਬਾਅਦ ਚਿੱਤ ਚੇਤਾ ਭੁੱਲ ਗਿਆ। ਸਭ ਨੂੰ ਤਸੱਲੀ ਹੋ ਗਈ ਕਿ ਹੁਣ ਸਾਰਾ ਮਾਮਲਾ ਠੰਡਾ ਪੈ ਗਿਆ। ਦੋ ਤਿੰਨ ਮਹੀਨਿਆਂ ਮਗਰੋਂ ਨਾਨਕੇ ਪਿੰਡ ਕਿਸੇ ਤੀਜੀ ਧਿਰ ਦੇ ਸਮਾਗਮ ਵਿੱਚ ਮਾਂ ਤੇ ਮਾਸੀ ਦਾ ਆਪੋ ਵਿੱਚ ਆਹਮੋ-ਸਾਹਮਣਾ ਹੋ ਗਿਆ। ਮਾਸੀ ਨੇ ਆਉਂਦਿਆਂ ਹੀ ਮਾਂ ਨੂੰ ਜੱਫੀ ਪਾ ਲਈ ਕਿ ਭੈਣਾਂ ਭੈਣਾਂ ਦਾ ਕਿਹੜਾ ਕਿਹੜਾ ਗੁੱਸਾ ਕੋਈ ਗੁੱਸਾ ਗਿਲਾ ਹੁੰਦਾ। ਆਖਣ ਲੱਗੀ, ਉਸ ਦਿਨ ਜਵਾਕਾਂ ਨੇ ਚੁੱਪ ਕਰਕੇ ਭਾਜੀ ਰੱਖ ਲਈ, ਮੈਨੂੰ ਬੜਾ ਚੰਗਾ ਲੱਗਿਆ। ਨਾਲ ਪਤਾ ਲੱਗ ਗਿਆ ਕਿ ਮੇਰੀ ਭੈਣ ਦਿਲੋਂ ਮੇਰੇ ਨਾਲ ਬਿਲਕੁਲ ਵੀ ਗੁੱਸੇ ਨਹੀਂ ਹੈ। ਇਸ ਤੋਂ ਪਹਿਲਾਂ ਕਿ ਮਾਂ ਕੁਝ ਸਮਝ ਸਕਦੀ, ਅਸੀਂ ਸਿਰਾਂ 'ਤੇ ਪੈਰ ਰੱਖ ਦੂਰ ਆਪੋ ਆਪਣੇ ਸੁਰੱਖਿਅਤ ਠਿਕਾਣਿਆਂ 'ਤੇ ਅੱਪੜ ਗਏ। ਸਾਨੂੰ ਇਹ ਦੇਖ ਤਸੱਲੀ ਜ਼ਰੂਰ ਹੁੰਦੀ ਸੀ ਕਿ ਆਥਣ ਵੇਲੇ ਤੱਕ ਮਾਂ ਤੇ ਮਾਸੀ ਦੋਨੋਂ ਪਿੰਡ ਵਿੱਚ ਜਿੱਥੇ ਵੀ ਗਈਆਂ, ਇਕੱਠੀਆਂ ਹੀ ਗਈਆਂ। ਫੇਰ ਦਿਨ ਢਲੇ ਸਾਨੂੰ ਉਹ ਕੁੱਟ ਬਿਲਕੁਲ ਵੀ ਨਾ ਪਈ, ਜਿਸ ਦੇ ਡਰ ਕਾਰਨ ਵਿਆਹ ਦਾ ਸਾਡਾ ਚਾਅ ਲਗਭਗ ਅੱਧਾ ਰਹਿ ਗਿਆ ਸੀ। ਦੋਸਤੋ, ਅਕਸਰ ਹੀ ਆਖਿਆ ਜਾਂਦਾ ਏ ਕਿ ਦੋ ਧਿਰਾਂ ਵਿੱਚ ਪੈਦਾ ਹੋ ਗਏ ਕਿਸੇ ਵੱਡੇ ਤਕਰਾਰ ਦੀ ਅਸਲ ਵਜ੍ਹਾ ਕਈ ਵੇਰ ਨਿਆਣਿਆਂ ਤੋਂ ਸ਼ੁਰੂ ਹੋ ਸ਼ੁਰੂ ਹੋਈ ਕੋਈ ਨਿੱਕੀ ਮੋਟੀ ਲੜਾਈ ਹੀ ਹੁੰਦੀ ਏ।
ਪਰ ਉਸ ਦਿਨ ਦੀ ਸਾਡੀ ਇੱਕ ਬਚਕਾਨੀ ਹਰਕਤ ਨੇ ਦੂਰ ਹੋ ਗਈਆਂ ਦੋ ਸਕੀਆਂ ਭੈਣਾਂ ਪੱਕੇ ਪੈਰੀਂ ਹੀ ਵਾਪਸ ਫੇਰ ਮਿਲਵਾ ਦਿੱਤੀਆਂ। ਜੇਕਰ ਕਹਾਣੀ ਵਧੀਆ ਲੱਗੀ।